ਲਓ ਜੀ ਦੋਸਤੋ, ਦੇਖੋ ਜੀ, ਮੇਰੇ ਚਾਚਾ ਜੀ ਵਲੌਗ ਦੇਖਦੇ ਨੇ ਆਪਣਾ। ਠੀਕ ਆ ਦੋਸਤੋ।
ਡੇਲੀ ਆ ਤਾਂ ਸਾਰੀ ਦੇਖਦੇ ਆ ਡੇਲੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਆ ਜੀ, ਤੇ ਬੜਾ ਆਨੰਦ ਆਇਆ। ਦੇਖੋ ਜੀ, ਸਾਰੀ ਸੰਗਤ ਚੱਲੀ ਹੁਣ।
ਮੁੰਡਾ ਬਿਮਾਰ ਹੋ ਗਿਆ ਉਹ ਪਰਸੋਂ।
ਲਓ ਜੀ, ਸਾਰੀ ਜਾਣਕਾਰੀ ਆ, ਦੇਖੋ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਰਹੇ ਨੇ, ਸਾਨੂੰ ਬਹੁਤ ਮਨ ਖੁਸ਼ ਹੋਇਆ। ਠੀਕ ਆ ਦੋਸਤੋ, ਚਲੋ ਜੀ, ਮਿਲਦੇ ਆ ਫਿਰ ਆਪਾਂ ਸਵੇਰੇ ਤੁਹਾਨੂੰ।
फिर मुंडे को लेके पता करके मुंडे को लेके आएंगे। अब हम घर चले हैं, मुंडा ठीक है।
ਲਓ ਜੀ, ਦੇਖੋ ਜੀ, ਇਹਨੂੰ ਕਹਿੰਦੇ ਨੇ, ਦੇਖੋ ਮੈਂ ਇਹ ਗੱਲਾਂ ਨਾਲ ਨਾ ਮੋਟੀਵੇਸ਼ਨ ਹੋਇਆ, ਮੈਨੂੰ ਬਹੁਤ ਤਾਕਤ ਮਿਲੀ ਹੈ ਕਿਉਂਕਿ ਮੇਰੇ ਵਲੌਗ ਦੇਖੇ ਜਾ ਰਹੇ ਨੇ। ਠੀਕ ਹੈ ਦੋਸਤੋ, ਚਲੋ ਮਿਲਦੇ ਹਾਂ।
ਲੈ, ਇਨਕੋ ਤਾਂ ਇਹੀ ਕੰਮ ਹੈ, ਇਹੀ ਕੰਮ ਹੈ। आज ਮੇਰੇ ਘਰ ਵਾਲੀ ਮੇਰੇ ਨਾਲ ਲੜ ਪੜੀ।
ਲਓ ਜੀ ਦੋਸਤੋ, ਚੱਲ ਚੱਲੀਏ ਆਪਾਂ ਆਪਣੇ ਪਿੰਡ। ਪਿੰਡ 'ਚ ਬਣਾਵਾਂਗੇ ਹੁਣ ਜਾ ਕੇ ਬਲੌਗ, ਕਿਉਂਕਿ ਗੁੱਗਾ ਮਾੜੀ ਤੇ ਹੈਗੀ ਆ ਚੌਂਕੀ, ਚੌਂਕੀ 'ਚ ਹੈਗੀ ਆ ਜਲੇਬੀਆਂ, ਜਲੇਬੀਆਂ ਨਾਲ ਹੈਗੇ ਨੇ ਰੋਟੀ, ਰੋਟੀ ਨਾਲ ਹੈਗੀ ਆ ਸਬਜ਼ੀ, ਤੇ ਜਾ ਕੇ ਖਾਵਾਂਗੇ ਦੋਸਤੋ। ਲਓ ਜੀ, ਦੇਖੋ ਕਿਵੇਂ ਦੇਖ ਰਹੇ ਨੇ ਜਦ ਮੈਂ ਇਹ ਗੱਲਾਂ ਕਰੀਆਂ ਨੇ। ਦੇਖੋ ਜੀ ਦੋਸਤੋ, ਐ ਬਣਦੀ ਆ ਗੱਲ ਜਦ ਇੰਨਾ ਮੂੰਹ 'ਚ ਪਾਣੀ ਆ ਗਿਆ ਸਾਰਿਆਂ ਦੇ, ਹੈਂ?
ये तो यहाँ पे भी है सब्जी।
ਲਓ ਜੀ ਦੋਸਤੋ, ਪਾਣੀ ਆ ਗਿਆ ਸਾਰਿਆਂ ਦੇ ਮੂੰਹ ਤੇ ਸੁਣ ਕੇ। ਨਾਲ ਚੱਲਣਗੇ ਮਿਕਸ ਮਿਕਸ ਪਕੌੜੇ। ਆਏ ਹਾਏ ਦੋਸਤੋ, ਚਲੋ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ। ਚਲੋ ਚੱਲਦੇ ਹਾਂ ਪਿੰਡ ਦੀ ਔਰ। ਗੁੱਗਾ ਮਾੜੀ ਤੇ ਚੌਂਕੀ ਆ ਦੋਸਤੋ, ਤੇ ਭੰਡਾਰਾ ਚੱਲ ਰਿਹਾ ਏ। ਠੀਕ ਆ ਮਿੱਤਰੋ, ਪੂਰੀ ਸੰਗਤ ਆਈ ਹੋਈ ਆ ਤੇ ਜਗਮਗ ਜਗਮਗ ਹੋਈ ਹੋਈ ਆ ਆਪਣੀ ਗੁੱਗਾ ਮਾੜੀ ਦਰਬਾਰ। ਚਲੋ ਜੀ, ਠੀਕ ਆ ਦੋਸਤੋ, ਇਹ ਨਹੀਂ ਜਾਂਦੇ ਇਸ ਵਾਰ ਕਿਉਂਕਿ ਇਹਨਾਂ ਦਾ ਹੈਗਾ ਏ ਪੇਪਰ ਤਿਆਰ। ਠੀਕ ਹੈ ਦੋਸਤੋ, ਮਿਲਾਂਗੇ ਆਪਾਂ ਜਾ ਕੇ ਪਿੰਡ। ਲਓ ਜੀ ਦੋਸਤੋ, ਆ ਗਏ ਅਸੀਂ ਮਾੜੀ ਤੇ। ਦੇਖੋ ਜੀ, ਲਾਈਟ ਭੱਜ ਗਈ ਸੀ ਸਾਰੀ ਪਹਿਲਾਂ। ਹੁਣ ਅਸੀਂ ਖਾ ਰਹੇ ਹਾਂ ਲੰਗਰ, ਬੀਜੇ ਵੀ ਨਾਲ ਆ ਤੇ ਹਜੇ ਤੱਕ ਹਜੇ ਸਾਡੇ ਲਵੇ ਆਈ ਆ ਸਬਜ਼ੀ ਤੇ ਰੋਟੀ ਆਉਣ ਲੱਗ ਰਹੀ ਆ ਤੇ ਖਾਵਾਂਗੇ ਅਸੀਂ। ਠੀਕ ਆ ਦੋਸਤੋ, ਤੇ ਲਓ ਜੀ, ਮਾੜੀ ਦੇ ਸਾਰੇ ਬੰਦੇ ਸਾਡੇ ਦੇਖੋ ਸੇਵਾ ਕਰ ਰਹੇ ਨੇ। ਤੇ ਚਲੋ ਮਿਲਦੇ ਹਾਂ ਥੋੜ੍ਹੀ ਦੇਰ 'ਚ। ਠੀਕ ਆ ਦੋਸਤੋ, ਤੇ ਆ ਗਿਆ ਦੇਖੋ ਜੀ ਜਲੇਬੀਆਂ ਆ ਗਈਆਂ, ਦੇਖੋ ਜੀ ਜਲੇਬੀਆਂ, ਜਲੇਬੀਆਂ ਦੋਸਤੋ, ਜਲੇਬੀਆਂ, ਜਲੇਬੀਆਂ ਵੀ ਦੇਖੋ, ਦੇਖੋ ਦੋਸਤੋ ਜਲੇਬੀਆਂ। ਚਲੋ ਮਿਲਦੇ ਹਾਂ ਦੋਸਤੋ, ਠੀਕ ਆ। ਲਓ ਜੀ ਮਿੱਤਰੋ, ਫੁੱਲ ਰੌਣਕਾਂ ਲੱਗੀਆਂ ਹੋਈਆਂ ਨੇ, ਦੇਖੋ ਜੀ, ਪੂਰੀਆਂ ਹੋ ਰਹੀ ਆ ਸੇਵਾ ਪੂਰੀ ਤੇ ਬਹੁਤ ਹੀ ਭੀੜ ਹੋਈ ਪਈ ਆ, ਦੇਖੋ ਜੀ, ਫੁੱਲ ਸੇਵਾ। ਲਓ ਜੀ ਦੋਸਤੋ, ਦੋਸਤੋ, ਆ ਗਏ ਅਸੀਂ ਮੱਥਾ ਟੇਕਣ, ਮੱਥਾ ਟੇਕ ਲਿਆ, ਤੁਸੀਂ ਵੀ ਟੇਕੋ। ਦੇਖੋ ਜੀ ਦਰਬਾਰ ਸਾਡੇ ਗੁੱਗਾ ਮਾੜੀ ਦਰਬਾਰ, ਜ਼ਹਿਰ ਵੀਰ ਜੀ ਦੇ ਕਰੋ ਦਰਸ਼ਨ ਦੋਸਤੋ। ਲਓ ਜੀ, ਦੇਖੋ ਜੀ ਪੂਰਾ ਦਰਬਾਰ, ਪੂਰਾ ਜ਼ਬਰਦਸਤ ਦਰਬਾਰ ਆ ਆਪਣਾ, ਕਰੋ ਦਰਸ਼ਨ ਦੋਸਤੋ। ਤੇ ਆਹ ਦੇਖੋ ਛੋਟਾ ਭਾਈ ਆ ਆਪਣਾ, ਠੀਕ ਆ ਦੋਸਤੋ। ਤੇ ਲਓ ਜੀ ਦਰਸ਼ਨ ਕਰੋ ਜੀ ਦੋਸਤੋ। ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ, ਠੀਕ ਆ ਦੋਸਤੋ।
ਰਾਜਾ ਤੇਰਾ, ਤੇਰਾ ਚਾਚਾ ਗਾਵਾਂ ਪਾਣੀ ਆਇਆ ਭੋਲੇ, ਓ ਵਾਲੇ ਰਾਜਾ, ਰਾਜਾ ਸਾਹਿਬਾਂ ਪਾਣੀ। ਪਲ ਪਲ ਓ ਰੇ ਤੇਰਾ
ਲਓ ਜੀ ਮਿੱਤਰੋ, ਤੁਹਾਨੂੰ ਮੈਂ ਮਿਲਾਨਾ ਏ ਮੇਰੇ ਬਚਪਨ ਦੇ ਯਾਰ ਦੁੱਲਾ ਭੱਟੀ ਵਾਲਾ ਤੇ ਮੇਰਾ ਛੋਟਾ ਵੀਰ ਹਨੀ ਰਾਣਾ। ਤੇ ਲਓ ਜੀ, ਇਹ ਸਾਡੇ ਮਾੜੀ ਦੇ ਸੇਵਾਦਾਰ ਨੇ ਤੇ ਹੁਣ ਇਹ ਆਏ ਨੇ ਮੈਨੂੰ ਮਿਲਣ ਵਾਸਤੇ, ਕਿਉਂਕਿ ਮੈਂ ਨਾਭੇ ਰਹਿੰਦਾ ਏ, ਇਹ ਪਿੰਡ ਸੇਵਾ ਕਰਦੇ ਨੇ। ਇਹ ਮੇਰੇ ਤੋਂ ਬਹੁਤ ਵਧੀਆ ਨੇ ਕਿਉਂਕਿ ਇਹ ਮਾੜੀ ਦੀ ਸੇਵਾ ਕਰਦੇ ਨੇ, ਮੈਨੂੰ ਟਾਈਮ ਵਗੈਰਾ ਮਿਲਦਾ ਨਹੀਂ ਹੈਗਾ। ਤੇ ਲਓ ਜੀ, ਇਹ ਦੋ ਬੰਦੇ ਸਾਡੇ ਵੇ ਹੋਰ ਵੀ ਖੜ੍ਹੇ ਨੇ ਤੇ ਇਹ ਸਾਡਾ ਦੇਖਦੇ ਨੇ। ਤੇ ਲਓ ਜੀ, ਇੱਧਰ ਦੇਖੋ ਜੀ, ਸਾਰੇ ਦੇਖੋ ਜੀ ਸੇਵਾਦਾਰ
ਸਾਰੇ ਖੜ੍ਹੇ। ਬਾਗਤੜੀ ਦੇ ਵਿਹਲੇ ਲੋਕ ਖੜ੍ਹੇ।
ਵਿਹਲੇ ਨਹੀਂ ਹੈਗੇ ਇਹ ਸਾਰੇ, ਵਿਹਲਾ ਮੈਂ ਆ, ਜੋ ਤੁਹਾਨੂੰ ਪਤਾ ਹੀ ਆ ਕਿ ਹਰ ਰੋਜ਼ ਵਲੋਗ ਹੀ ਬਣਾਉਂਦਾ ਰਹਿੰਦਾ, ਤੁਹਾਨੂੰ ਪਤਾ ਹੀ ਆ, ਵਿਹਲਾ ਮੈਂ ਆ ਦੋਸਤੋ, ਇਹ ਵਿਹਲੇ ਨਹੀਂ ਹੈਗੇ। ਇਹ ਸਾਰੇ ਦੇਖੋ ਜੀ, ਇਹ ਸਾਰੇ ਮੇਰੇ ਵੱਡੇ ਛੋਟੇ ਭਾਈ ਸਾਰੇ ਸੇਵਾਦਾਰ ਨੇ। ਇਹਨਾਂ ਵਰਗੇ ਵਿਹਲੇ ਹਰੇਕ ਮੈਂ ਵੀ ਹੋਣਾ ਚਾਹੀਦਾ ਹੈ। ਦੋਸਤੋ ਦੇਖੋ ਜੀ, ਫੁੱਲ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਪੂਰਾ ਆਨੰਦ ਮਾਣ ਰਹੇ ਨੇ।
ਸੰਗਤਾਂ
ਬਹੁਤ ਦੂਰੋਂ ਦੂਰੋਂ, ਬਰਨਾਲਾ, ਮਾਨਸਾ, ਤੇ ਭੁੱਲ ਰਹੇੜੀ, ਛੱਜੂ ਭੱਟ, ਹਰਿਆਣੇ ਤੱਕ ਜੀ ਦੋਸਤੋ ਸਾਰੇ ਹੀ ਪਹੁੰਚੇ ਹੋਏ ਨੇ। ਤੇ ਲਓ ਜੀ, ਬਹੁਤ ਵਧੀਆ ਏ ਤੇ ਲਓ ਜੀ ਦੋਸਤੋ, ਚੌਂਕੀ ਸਾਡੀ ਸਮਾਪਤ ਹੋ ਗਈ ਹੈ ਤੇ ਹੁਣ ਸਮਾਪਤ ਹੋ ਗਈ ਹੈ ਚੌਂਕੀ ਸਾਡੇ ਗੁੱਗਾ ਮਾੜੀ ਦਰਬਾਰ।
ਵਧੀਆ ਮਾਹੌਲ ਆ, ਤੀਆਂ ਲੱਗੀਆਂ।
ਤੇ ਸਾਡੇ ਦੇਖੋ ਜੀ, ਇਹ ਚਾਚਾ ਸ੍ਰੀ ਨੇ ਸਾਡੇ, ਤੇ ਸਾਡੇ ਚੌਂਕੀ ਤੋਂ ਬਾਅਦ ਸਾਡੇ ਕੀ ਕਹਿੰਦੇ ਨੇ ਉਹਨੂੰ?
ਨਾਗ ਦੇਵਤਾ।
ਨਾਗ ਦੇਵਤਾ ਨੇ ਦਰਸ਼ਨ ਦਿੱਤੇ ਨੇ ਕੌਡੀ ਵਾਲੇ।
ਕੌਡੀ ਵਾਲੇ।
ਕੌਡੀ ਵਾਲੇ ਸਨੇਕ ਬਾਬਾ।
ਮਰਵਾ ਦੇ।
ਲਓ ਜੀ ਦੋਸਤੋ, ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਸਾਡੇ ਜਵਾਕ ਬੱਚੇ ਸਾਰਾ ਕੁਝ ਦੇਖਦੇ ਨੇ।
ਆ ਜਾ, ਆ ਜਾ, ਮੈਂ ਕੋਲ।
ਤੇ ਉਹ ਨਾ ਦੇਖਣ, ਕੋਈ ਗੱਲ ਨਹੀਂ। ਤੇ ਦੇਖੋ ਜੀ ਸਾਡੇ
ਇੰਨੀ ਦੇਰ ਦੂਰ ਲਵੇ ਨਾ ਜਾ।
ਲਾਣੇਦਾਰ ਦੇਖੋ ਜੀ, ਦਿਖਾਊਗਾ ਹੁਣ ਤੁਹਾਨੂੰ। ਇਹ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ ਵੈਸੇ। ਉਹ ਦੇਖੋ ਜੀ।
ਉਹ ਦੇਖੋ ਸਾਹਮਣੇ।
ਓਏ, ਆਹ ਦੇਖੋ ਜੀ, ਆਹ ਬੈਠਾ।
ਉਹ ਕਹਾਂ ਜਾ, ਜੋ ਮੈਂ ਹੋ ਜੰਨਾ ਲੈ।
ਨਹੀਂ, ਨਹੀਂ, ਆਹ ਦੇਖੋ ਜੀ, ਆਹ ਬੈਠਾ ਜੀ, ਦੇਖੋ।
ਉਹ ਬੈਠਾ ਸਾਹਮਣੇ ਜੀ, ਦੇਖੋ।
ਉਹ ਦੇਖੋ ਸਾਹਮਣੇ ਬੈਠਾ ਜੀ।
ਕਿੱਡਾ ਬੜਾ ਨਾਗ ਦੇਵਤਾ ਜੀ।
ਨਾਗ ਦੇਵਤਾ ਦੇਖੋ ਜੀ।
ਐਡਾ ਵੱਡਾ ਨਾਗ ਹੈ ਜੀ।
ਲਓ ਜੀ, ਦਰਸ਼ਨ ਦੇਣ ਆਏ ਤੇ ਆ ਦਰਸ਼ਨ ਦੇਤਾ ਤੁਹਾਨੂੰ ਸਾਰਿਆਂ ਨੂੰ। ਲਓ ਜੀ ਦੋਸਤੋ, ਦੇਖੋ ਜੀ ਪੂਰੀ, ਦੇਖੋ ਜੀ ਸਾਡੇ ਸੀਨੀਅਰ ਜੂਨੀਅਰ ਸਾਰੇ ਸੇਵਾ ਤੇ ਨੇ। ਤੇ ਲਓ ਜੀ ਮਿੱਤਰੋ, ਦੇਖੋ ਸਾਰੇ ਚੱਲੇ ਨੇ ਆਪਣੇ ਹੁਣ ਘਰ ਨੂੰ ਕਿਉਂਕਿ ਸਮਾਪਤ ਹੋ ਗਿਆ ਹੈ। ਸਾਰਿਆਂ ਨੇ ਆਇਆ ਪੂਰਾ ਸੇਵਾ ਕਰੀ ਆ ਵਧੀਆ। ਲਓ ਜੀ ਸੇਵਾ ਕਰੀ ਆ, ਦੇਖੋ ਜੀ ਇਹ ਸੇਵਾਦਾਰ ਨੇ। ਦੇਖੋ ਜੀ ਆਹ ਬੰਦੇ ਨੇ ਵੱਧ ਸੇਵਾ ਕਰੀ ਹੈ, ਥੱਕ ਗਿਆ ਜੀ। ਲਓ ਜੀ ਮਿੱਤਰੋ, ਮਿਲਾਂਗੇ ਸਵੇਰੇ, ਠੀਕ ਆ ਦੋਸਤੋ, ਓਕੇ।
ਲਓ, ਮੈਂ ਰੋਜ਼ ਦੇਖਦਾ।
ਲਓ ਜੀ ਦੇਖੋ ਜੀ ਸਾਡੇ ਚਾਚਾ ਰੋਜ਼ ਵਲੌਗ ਦੇਖਦੇ ਨੇ। ਕਿਵੇਂ ਕਹਿੰਦਾ ਹੁੰਦਾ ਮੈਂ ਉਹਦੇ ਚ? ਕੀ ਕਹਿੰਦਾ ਹੁੰਦਾ ਉਹਦੇ ਚ ਵਲੌਗ ਚ?
अब 8 बज चुके हैं, हम लेट हो गए हैं। हाँ, ये मानसी आ गई, ये सुनीता रानी अब बच्चे को चंघा रही है, ये फलाना कर, मैं ना हालत की मर
ਲਓ ਜੀ ਦੋਸਤੋ, ਦੇਖੋ ਜੀ ਮੇਰੇ ਚਾਚਾ ਜੀ ਵਲੌਗ ਦੇਖਦੇ ਨੇ ਆਪਣਾ। ਠੀਕ ਆ ਦੋਸਤੋ।
ਡੇਲੀ ਆਦਾ ਸਾਰੀ ਦੇਖਦੇ ਆ ਡੇਲੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਆ ਜੀ ਤੇ ਬੜਾ ਆਨੰਦ ਆਇਆ। ਦੇਖੋ ਜੀ ਸਾਰੀ ਸੰਗਤ ਚੱਲੀ ਹੁਣ।
ਮੁੰਡਾ ਬਿਮਾਰ ਹੋ ਗਿਆ ਉਹ ਪਰਸੋਂ।
ਲਓ ਜੀ ਸਾਰੀ ਜਾਣਕਾਰੀ ਆ, ਦੇਖੋ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਰਹੇ ਨੇ, ਸਾਨੂੰ ਬਹੁਤ ਮਨ ਖੁਸ਼ ਹੋਇਆ। ਠੀਕ ਆ ਦੋਸਤੋ, ਚਲੋ ਜੀ ਮਿਲਦੇ ਆ ਫਿਰ ਆਪਾਂ ਸਵੇਰੇ ਤੁਹਾਨੂੰ।
फिर मुंडे को लेके पता करके मुंडे को लेके आएंगे। अब हम घर चले हैं, मुंडा ठीक है।
ਲਓ ਜੀ ਦੇਖੋ ਜੀ, ਇਹਨੂੰ ਕਹਿੰਦੇ ਨੇ, ਦੇਖੋ ਮੈਂ ਇਹ ਗੱਲਾਂ ਨਾਲ ਨਾ ਮੋਟੀਵੇਸ਼ਨ ਹੋਇਆ, ਮੈਨੂੰ ਬਹੁਤ ਤਾਕਤ ਮਿਲੀ ਹੈ ਕਿਉਂਕਿ ਮੇਰੇ ਵਲੌਗ ਦੇਖੇ ਜਾ ਰਹੇ ਨੇ। ਠੀਕ ਹੈ ਦੋਸਤੋ, ਚਲੋ ਮਿਲਦੇ ਹਾਂ।
ਲੈ, ਇਸਕੋ ਤਾਂ ਇਹੀ ਕੰਮ ਹੈ, ਇਹੀ ਕੰਮ ਹੈ। आज ਮੇਰੇ ਘਰ ਵਾਲੀ ਮੇਰੇ ਨਾਲ ਲੜ ਪੜੀ। आज मैं इनका रोज का काम है।
ਲਓ ਜੀ ਦੋਸਤੋ, ਚਲੋ ਜੀ।
ये अब दिमाग ये खाएगा।
ਮੈਨੂੰ ਬੜੀ ਆਉਂਦੀ।
ਚਲੋ ਜੀ, ਹੁਣ ਮੇਰੀ ਥੋੜ੍ਹੀ ਜਿਹੀ ਕਲਾਸ ਲੱਗਣ ਲੱਗ ਗਈ, ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਦੋਸਤੋ। ਠੀਕ ਹੈ ਦੋਸਤੋ, ਠੀਕ ਹੈ ਮਿੱਤਰੋ, ਚਲੋ ਜੀ, ਬਾਏ ਬਾਏ, ਬਾਏ ਬਾਏ। ਲਓ ਜੀ, ਸਾਡਾ ਪੁੱਤ ਤੋੜ ਰਿਹਾ ਤੋਰੀਆਂ, ਭਾਬੀ ਫੜ ਰਹੀ ਹੈ ਤੇ ਖਾਊਗੀ ਰਵੀਤਾ ਰਾਣੀ। ਕਿਹਦੇ ਵਾਸਤੇ ਤੋੜ ਰਹੀ ਹੈ ਇਹ? ਰਵੀਤਾ ਵਾਸਤੇ ਤੋੜ ਰਹੀ ਹੈ ਇਹ।
क्योंकि उसका छोटा बेबी ਹੋਇਆ ਨਾ।
ਲਓ ਜੀ, ਉਹਨੂੰ ਦੱਸਿਆ ਹੈ ਨਾ, ਤੋਰੀਆਂ ਖਾਣੀਆਂ ਨੇ। ਲਓ ਜੀ ਦੋਸਤੋ, ਤੋਰੀਆਂ ਹੀ ਤੋਰੀਆਂ।
ऊपर देखना छत।
ਲਓ ਜੀ ਮਿੱਤਰੋ, ਦੇਖੋ ਜੀ, ਬਹੁਤ ਤੋਰੀਆਂ ਆਈਆਂ ਹੋਈਆਂ ਨੇ, ਪਰ ਇੱਕ ਆਹ ਦੇਖ ਕਿੱਡੀ ਵੱਡੀ ਲੱਗੀ ਹੋਈ, ਆਹ ਦੇਖ। ਲਓ ਜੀ, ਤੋੜੋ, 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 ਤੋੜੋ। ਲਓ ਜੀ ਦੋਸਤੋ, ਆਪਾਂ ਚਾਹ ਪੀ ਲਈਏ, ਕਿਤੇ ਤੋਰੀਆਂ ਵਾਲਾ ਸਵਾਦ ਆ ਜੇ ਕਿਤੇ। ਠੀਕ ਹੈ, ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ 'ਚ। ਠੀਕ ਆ ਮਿੱਤਰੋ ਜੀ। ਲਓ ਜੀ ਦੋਸਤੋ, ਆ ਗਏ ਆਪਾਂ ਗੁੱਗਾ ਮਾੜੀ ਤੇ, ਤੇ ਕਰ ਲਈਏ ਆਪਾਂ ਥੋੜ੍ਹੇ ਜਿਹਾ ਮੱਥਾ ਟੇਕ ਲਈਏ, ਉਹ ਤੋਂ ਬਾਅਦ ਚੱਲਾਂਗੇ ਫਿਰ ਆਪਾਂ ਆਪਣੇ ਘਰ ਨੂੰ। ਠੀਕ ਆ ਦੋਸਤੋ, ਸਾਰੇ ਪਿੰਡ ਵਾਲੇ ਸਾਰੇ ਕੁਛ ਸੁੱਤੇ ਪਏ ਨੇ, ਕੋਈ ਕੰਮ ਤੇ ਚਲੇ ਗਏ, ਕਿਉਂਕਿ ਰਾਤ ਦੇ 4 ਵੱਜ ਗਏ। ਤੇ ਉਹ ਤੋਂ ਬਾਅਦ ਦੇਖੋ ਜੀ, ਬੰਦੇ ਕਈ ਉਰੇ ਵੀ ਪਏ ਨੇ। ਆ ਦੇਖੋ ਜੀ, ਸੇਵਾਦਾਰ ਉਰੀ ਪਿਆ ਸੀ, ਸਾਰੇ ਚਲੇ ਗਏ। ਔਰ ਮੱਥਾ ਟੇਕ ਕੇ ਅੱਜ ਸਵੇਰ ਦਾ ਵੀ, ਉਹ ਤੋਂ ਬਾਅਦ ਹਜੇ ਤਾਂ ਬੰਦੇ ਸੁੱਤੇ ਵੀ ਪਏ ਨੇ। ਮੈਂ ਵੀ ਹੁਣ ਉੱਠ ਕੇ ਆਇਆ ਦੋਸਤੋ, ਤੇ ਆਪਾਂ ਐਕਟਿਵਾ ਬਾਹਰ ਖੜ੍ਹਾਤੀ ਹੈ। ਤੇ ਚਲੋ ਜੀ, ਕੋਈ ਗੱਲ ਨਹੀਂ, ਆਪਾਂ ਹੁਣ ਮੱਥਾ ਟੇਕ ਕੇ ਤੇ ਆਪਾਂ ਵੀ ਚੱਲਦੇ ਆਂ ਫਿਰ। ਠੀਕ ਆ ਦੋਸਤੋ, ਚੱਲਦੇ ਆਂ ਫਿਰ। ਬੜਾ ਠੰਡੀ ਠੰਡੀ ਉਰੇ ਬਹੁਤ ਐਨ ਓਕੇ ਦੀ ਰਿਪੋਰਟ ਹੋਇਆ ਪਿਆ ਕੰਮ। ਚਲੋ ਮਿਲਦੇ ਆਂ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਦੇਖੋ ਰਾਤ ਦਾ ਲੰਗਰ ਬਚ ਗਿਆ ਸੀ। ਹੁਣ ਇਹ ਲੰਗਰ ਨਾ ਉਰੇ ਸਾਡੇ ਨਾ ਗਊਆਂ ਫਿਰਦੀਆਂ ਨੇ, ਤੇ ਚੇਤਨ ਰਾਣਾ ਤੇ ਆਹ ਸਾਡਾ ਕੀ ਨਾਮ ਆ, ਮਹਿੰਦਰ, ਇਹ ਗਊ ਮਾਤਾ ਨੂੰ ਪਾਉਂਦੇ ਹੁੰਦੇ ਨੇ। ਗਊ ਮਾਤਾ ਨੂੰ ਪਾਉਂਦੇ ਨਾ, ਗਊ ਮਾਤਾ ਨੂੰ ਪਾਉਂਦੇ ਨੇ। ਇਹ ਬਹੁਤ ਵਧੀਆ ਭਗਤ ਨੇ। ਤੇ ਦੇਖੋ ਦੋਸਤੋ, ਚਲੋ ਜੀ, ਕੋਈ ਗੱਲ ਨਹੀਂ, ਪਾਉਣਾ ਚਾਹੀਦਾ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੁਸੀਂ ਨਹੀਂ ਪਾ ਸਕਦੇ ਤਾਂ ਮੈਨੂੰ ਦੇ ਦਿਓ, ਮੈਂ ਨਾਭੇ ਪਾ ਆਊਂਗਾ। ਉਹ ਕਹਿੰਦੇ ਕੋਈ ਨਹੀਂ, ਉਰੇ ਵਾਧੂ ਗਊਆਂ ਨੇ। ਤੇ ਲਓ ਜੀ ਮਿੱਤਰੋ, ਤੇ ਚਲੋ ਜੀ, ਆਪਾਂ ਮਿਲਦੇ ਆਂ ਤੁਹਾਨੂੰ, ਠੀਕ ਆ। ਤੇ ਕੱਲ੍ਹ ਨਿਕਲਿਆ ਸੀ ਉਹ ਸੱਪ, ਵਗ ਗਿਆ ਸੱਪ ਰਾਤ? ਲੈ ਮੈਂ ਕਿਉਂ ਦੇਖਾਂ ਕਿ ਮੈਂ ਉਹਨੂੰ ਉਹ ਕਰਨਾ ਹੈ। ਚਲੋ ਜੀ ਦੋਸਤੋ, ਵਗ ਗਿਆ ਹੋਊਗਾ, ਇਹਨਾਂ ਦੀ ਟਾਈਮ ਆ, ਇਹਨਾਂ ਦੀ ਧਰਤੀ ਆ। ਤੇ ਚਲੋ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਦੇਖੋ ਜੀ, ਚੌਲ ਵੀ ਬਹੁਤ ਰੰਗ ਬਰੰਗੇ ਬਚੇ ਸੀ, ਇਹ ਵੀ ਹੁਣ ਗਊ ਮਾਤਾ ਨੂੰ ਦੇਣਗੇ ਸਾਰੇ। ਤੇ ਉਰੇ ਗਊਆਂ ਬਹੁਤ ਨੇ ਸਾਡੇ ਪਿੰਡ, ਤੇ ਬਹੁਤ ਸੋਹਣੀਆਂ ਸੋਹਣੀਆਂ ਗਊਆਂ ਨੇ। ਕਦੇ ਇਕੱਠੀਆਂ ਹੋ ਗਈਆਂ ਨਾ ਦੁਬਾਰੋਂ, ਇਹ ਤਾਂ ਦੇ ਆਣਗੇ ਹੁਣ ਜਾ ਕੇ, ਮੋਟਰਸਾਈਕਲ ਤੇ ਦੇ ਆਉਂਦੇ ਨੇ। ਤੇ ਜਦੋਂ ਇਕੱਠੀਆਂ ਹੋ ਗਈਆਂ, ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਠੀਕ ਆ ਮਿੱਤਰੋ। ਤੇ ਚਲੋ ਜੀ, ਮਿਲਦੇ ਆਂ। ਤੇ ਆਹ ਲਓ ਜੀ, ਆ ਗਿਆ ਬਲਵਿੰਦਰ ਸਿੰਘ ਰਾਜਪੂਤ ਲਿਖਾਇਆ ਇਹਨੇ ਮੋਟਰਸਾਈਕਲ ਤੇ।
ਤੇ ਚਲੋ ਜੀ, ਥੋੜ੍ਹੀ ਦੇਰ 'ਚ ਮਿਲਦੇ ਆ ਤੁਹਾਨੂੰ, ਆਵਾਜ਼ ਆ ਰਹੀ ਆ, ਠੀਕ ਆ, ਪਿੱਛੋਂ। ਲਓ ਜੀ ਮਿੱਤਰੋ, ਆ ਗਏ ਘਰੇ ਔਰ ਨਹਾ ਧੋ ਲਏ ਪੂਰੇ, ਓਕੇ ਦੀ ਰਿਪੋਰਟ ਹੋ ਗਿਆ ਕੰਮ। ਤੇ ਲਓ ਜੀ, ਮੈਂ ਤੋਰੀਆਂ ਲੈ ਕੇ ਆਇਆ, ਤੁਹਾਨੂੰ ਪਤਾ ਹੀ ਹੈ, ਤੋਰੀਆਂ ਲੈ ਕੇ ਆਇਆ ਸੀ। ਔਰ ਪਾਰੋ ਰਾਣੀ ਕਰ ਰਹੀ ਆ ਦੁੱਧ ਗਰਮ ਔਰ ਸਾਰੇ ਹੋ ਗਏ ਰੈਡੀ ਸ਼ੈਡੀ, ਸਕੂਲ ਬੱਚੇ ਚਲੇ ਗਏ, ਸੁਨੀਲ ਰਾਣਾ ਛੱਡ ਆਇਆ ਸੀ। ਆਪਾਂ ਤੁਹਾਨੂੰ ਪਤਾ ਹੈ ਪਿੰਡ ਚੌਂਕੀ ਤੇ ਗਏ ਹੋਏ ਸੀ। ਤੇ ਲਓ ਜੀ ਮਿੱਤਰੋ, ਉਧਰ ਲਾਈਟਾਂ ਬੰਦ ਕਰਿਓ, ਲਾਈਟਾਂ ਲਾਇਓ ਥੋੜ੍ਹੀ ਜਿਹੀਆਂ, ਫਿਰ ਦਿਖਣੇ ਕਿ ਨਹੀਂ ਹੈਗੇ। ਲਾਈਟ ਲਾ ਦਿਓ। ਤੇ ਕੀ ਹੋ ਗਿਆ? ਲਓ ਜੀ, ਚੂਹਾ ਆ ਗਿਆ ਜੀ, ਦੇਖੋ ਜੀ। ਲਓ ਜੀ ਦੋਸਤੋ, ਚੂਹਾ ਫੜ ਲਿਆ ਇਹਨਾਂ ਨੇ ਅੱਜ। ਓ ਹੋ ਹੋ ਹੋ। ਚਲੋ ਜੀ, ਕੋਈ ਨਹੀਂ, ਛੱਡ ਆਵਾਂਗੇ। ਤੇ ਕੱਲ੍ਹ ਨੂੰ ਚੌਂਕੀ ਚੜ੍ਹੂਗੀ, ਇਹਨੂੰ ਖਵਾ ਪਿਲਾ ਕੇ ਛੱਡ ਦਿੰਦੇ। ਮੈਂ ਕਹਿੰਦਾ ਸੀ ਚੱਲ ਕੋਈ ਗੱਲ ਨਹੀਂ। ਤੇ ਆਇਆ ਸੀ ਰਿਸ਼ਤੇਦਾਰ ਮੇਰਾ, ਮੇਰੇ ਉੱਧਰੋਂ ਆਇਆ ਸੀ, ਇਹਦੇ ਰਵੀਤਾ ਦੇ ਉੱਥੋਂ ਪਿੰਡ ਤੋਂ। ਤੇ ਲਓ ਜੀ ਦੋਸਤੋ, ਲਓ ਜੀ ਬੈਠੇ ਨੇ ਤੇ ਆ ਰਵੀਤਾ ਰਾਣੀ ਪਈ ਆ ਤੇ ਕਾਕੂ ਸੁੱਤਾ ਪਿਆ ਏ। ਚਲੋ ਜੀ ਦੋਸਤੋ, ਤੇ ਸਾਰੇ ਕੱਲ੍ਹ ਨੂੰ ਪ੍ਰੋਗਰਾਮ ਆ ਆਪਣੇ, ਤੇ ਤੁਹਾਨੂੰ ਪਤਾ ਹੀ ਆ ਕਿ 11 ਦਿਨ ਦਾ ਉਹ ਆ ਚੌਂਕੀ। ਤੇ ਆਪਣੇ ਵੱਡੇ ਰਿਸ਼ਤੇਦਾਰਾਂ ਨੂੰ ਤਾਂ ਕਿਸੇ ਨੂੰ ਅਸੀਂ ਨੇ ਕਿਹਾ ਨਹੀਂ ਹੈਗਾ ਵੈਸੇ। ਤੇ ਜਦੋਂ ਕੋਈ ਵਧੀਆ ਪ੍ਰੋਗਰਾਮ ਕਰਾਂਗੇ ਨਾ, ਵੱਡਾ ਪ੍ਰੋਗਰਾਮ ਕਰਾਂਗੇ, ਫਿਰ ਸਾਰਿਆਂ ਨੂੰ ਬੁਲਾਵਾਂਗੇ ਆਪਾਂ। ਠੀਕ ਆ ਮਿੱਤਰੋ, ਕੱਲ੍ਹ ਨੂੰ ਤਾਂ ਅਸੀਂ ਨੇ ਚੌਂਕੀ ਚੜ੍ਹਾਉਣੀ ਆ ਤੇ ਜੋ ਵੀ ਰੀਤੀ ਰਿਵਾਜ ਹੁੰਦੇ ਨੇ ਤੇ ਉਹ ਕਰਨੇ ਨੇ, ਤੇ ਜੋ ਕਿ ਆਪਣੇ ਦੋ ਚਾਰ ਯਾਰ ਦੋਸਤ ਔਰ ਆਪਣੇ ਘਰ ਦੇ ਪਿੰਡੋਂ ਤੇ ਕੁਛ ਜਿਹੜੇ ਆਂਢੀ ਗੁਆਂਢੀ ਨੇ, ਇਹਨਾਂ ਨੂੰ ਆਪਾਂ ਮਿੱਠਾ ਮੂੰਹ ਕਰਾ ਦਾਂਗੇ, ਸਾਰਿਆਂ ਨੂੰ ਡੱਬਾ ਦੇ ਆਵਾਂਗੇ। ਠੀਕ ਆ ਜੀ, ਤੇ ਆਪਣਾ ਜੋ ਫਰਜ਼ ਆਪਾਂ ਨਿਭਾ ਦਾਂਗੇ, ਠੀਕ ਆ ਜੀ। ਤੇ ਚਲੋ ਜੀ, ਹੁਣ ਇਹਨਾਂ ਨੇ ਆਰਡਰ ਲਾਇਆ ਮੈਨੂੰ ਕਿ ਕੱਲ੍ਹ ਦੇ ਬਹੁਤ ਸਾਰੇ ਸਮਾਨ ਨੇ, ਉਹ ਪਹਿਲੇ ਹੀ ਪੂਰੇ ਕਰਨੇ ਪੈਣਗੇ, ਕਿਉਂਕਿ ਪਿਛਲੇ ਵਾਰ ਥੋੜ੍ਹਾ ਜਿਹਾ ਔਖਾ ਹੋ ਗਿਆ ਸੀ, ਤਾਂ ਆਪਾਂ ਹੁਣ ਪਹਿਲਾਂ ਹੀ ਸਮਾਨ ਲੈ ਕੇ ਆਉਣੇ ਪੈਣਗੇ ਸਾਰੇ, ਸਬਜ਼ੀਆਂ ਭਾਜੀਆਂ ਜੋ ਵੀ, ਟਮਾਟਰ ਟਮੂਟਰ ਜੋ ਵੀ, ਰੱਲੇ ਭੱਬੇ ਜੋ ਵੀ, ਆਪਾਂ ਨੂੰ ਪਹਿਲੇ ਹੀ ਜਾਣਾ ਪਊਗਾ। ਜੇ ਹੋ ਸਕਿਆ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਤੇ ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਲਓ ਜੀ ਆਪਾਂ ਚੱਲੇ ਆਂ ਹੁਣ। ਦੇਖੋ ਜੀ ਕਿੱਡਾ ਵੱਡਾ ਚਿੱਠਾ ਫੜਾਤਾ ਲਿਖ ਕੇ। ਦੇਖੋ ਜੀ, ਇੰਨੇ ਤਾਂ ਆਪਾਂ ਨੂੰ ਪੈਸੇ ਦੀ ਕਮਾਈ ਵੀ ਨਹੀਂ ਹੈਗੀ ਜਿੰਨੀ ਇਹਨਾਂ ਨੇ ਲਿਖ ਕੇ ਦਿੱਤਾ ਮੈਨੂੰ। ਲਓ ਜੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਦੋਸਤੋ। ਦੇਖੋ ਜੀ ਕਿੰਨੀਆਂ ਆਈਟਮਾਂ ਨੇ, 18 ਆਈਟਮਾਂ ਨੇ, ਜਿਹਦੇ ਵਿੱਚ ਸਬਜ਼ੀ ਭਾਜੀ ਦਾ ਨਾਂ ਨਹੀਂ ਹੈਗਾ। 18 ਆਈਟਮਾਂ ਲਿਖੀਆਂ ਹੋਈਆਂ ਨੇ। ਦੇਖੋ ਜੀ, ਰਿਫਾਈਂਡ ਤੇ ਛਿਲਕੇ ਵਾਲੀ ਦਾਲ, ਮਿਕਸ ਦਾਲ, ਹਲਦੀ, ਨਮਕ, ਲਾਲ ਮਿਰਚ, ਸਰਫ, ਸਾਬਣ, ਆਮਚੂਰ, ਸੂਜੀ, ਧਨੀਆ ਪਾਊਡਰ, ਚਾਹ ਪੱਤੀ, ਸ਼ੈਂਪੂ, ਚੀਨੀ, ਜੀਰਾ, ਆਟਾ।
ਵੀਰ ਜੀ, ਬੇਸਨ ਵੀ
ਤੇ ਬੇਸਣ, ਲਓ ਜੀ, ਇੱਕ ਹੋਰ ਐਡ ਹੋ ਗਿਆ, ਬੇਸਣ, ਹੀਂਗ।
ਤਾਂ ਹਜੇ ਕੁਛ ਆਈਟਮਾਂ ਲਿਖੀਆਂ ਨਹੀਂ ਹੋਈਆਂ, ਦੇਖ ਲਓ ਹਜੇ ਕਹਿੰਦੇ ਜੀ। ਲਓ ਜੀ ਮਿੱਤਰੋ, ਦੇਖੋ ਜੀ ਕਿੱਡਾ ਸਾਰਾ ਚਿੱਠਾ ਫੜਾਇਆ ਲਿਖ ਕੇ। ਚਲੋ ਜੀ, ਕੋਈ ਗੱਲ ਨਹੀਂ, ਲੈ ਕੇ ਆਨੇ ਆਂ। हर घर की कहानी है दोस्तों। चलो जी, लेके आते हैं, क्या करें, पेट लगा हुआ है, भरना भी है। ठीक है, चलते हैं दोस्तों, फिर लेके आते हैं, मिलते हैं ब्रेक के बाद। लो जी दोस्तों, आ गए हैं बच्चों को लेके, जो कि 12 बजे छुट्टी हो जाती है बच्चों की। अभी 12:15 बजे नहीं है, 10 मिनट हुए हैं 12 बज के। 12 बजे इनके पेपर समाप्त हो जाते हैं। पेपर कैसे गए हैं?
मेरा इतना अच्छा पेपर गया।
ਮੇਰਾ ਵੀ ਅੱਛਾ ਪੇਪਰ ਗਿਆ। ਆਇਆ ਮਾਤਾ ਦਾ ਵੀ ਅੱਛਾ ਗਿਆ, ਤੇਰਾ? ਇੱਕ ਇਹ ਗੂੰਗੀ ਹੈ ਸਾਡੀ, ਇਹਦਾ ਕੋਈ ਪਤਾ ਨਹੀਂ ਕੀ ਗਿਆ ਹੈ। ਚਲੋ ਜੀ, ਕੋਈ ਗੱਲ ਨਹੀਂ, ਇਹ ਮਾਤਾ ਦਾ ਮਾਲ ਆ। ਤੇ ਚਲੋ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ, ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ ਆ ਗਏ ਆ ਘਰੇ ਆਪਾਂ, ਲੈ ਕੇ ਆਏ ਆ ਸੂਟ ਜੋ ਕਿ ਦੇਣ ਲੈਣ ਨੂੰ ਇਹਨਾਂ ਨੇ ਮੰਗਾਏ ਤੇ। ਤੇ ਸੂਟ ਹੈਗੇ ਨੇ ਥੋੜ੍ਹੇ ਜਿਹੇ ਮਹਿੰਗੇ ਦੋਸਤੋ। ਤੇ ਦੇਖ ਲਓ ਕਿਹੜੇ ਕਿਹੜੇ ਸੂਟ ਚਾਹੀਦੇ ਤੁਹਾਨੂੰ। ਇਹ ਜੋ ਕੱਲ੍ਹ ਨੂੰ ਦੇਣੇ ਨੇ ਆਪਾਂ ਨੇ ਨਾ, ਇਹ ਤਾਂ ਕਰਕੇ ਜੋ ਕਿ ਕੱਲ੍ਹ ਨੂੰ ਆਪਾਂ ਨੇ ਉਹ ਕਰਨੀ ਆ, ਚੌਂਕੀ ਚੜ੍ਹਾਉਣੀ ਆ ਉਹ ਰਵੀਤਾ ਰਾਣੀ, ਉਹਦੇ ਕਰਕੇ ਆਏ ਨੇ ਸੂਟ ਦੇਣੇ ਨੇ ਜਿਹੜੇ। ਤੇ ਲਓ ਜੀ, ਰਵੀਤਾ ਰਾਣੀ ਬੋਲ ਰਹੀ ਹੈ ਕਿ ਮੇਰੇ ਵਾਸਤੇ ਵੀ ਲੈ ਕੇ ਆਓ। ਦੱਸ, ਚੌਂਕੀ ਤੇ ਕਹਿੰਦੀ ਮੈਂ ਨਵਾਂ ਸੂਟ ਪਾ ਕੇ ਚੜ੍ਹੂੰਗੀ। ਲਓ ਜੀ, ਦੇਖ ਲਓ ਤੁਸੀਂ। ਚਲੋ ਜੀ, ਦੇਖਦੇ ਹਾਂ ਆਪਾਂ, ਪਹਿਲਾਂ ਸੂਟ ਦੇਖਦੇ ਹਾਂ ਪਸੰਦ ਆਉਂਦੇ ਕਿ ਨਹੀਂ ਆਉਂਦੇ ਨੇ। ਸੋਹਣੇ ਨੇ ਕਿ ਠੀਕ ਨੇ? ਚਾਰ ਰੱਖ ਲਓ ਇਹਦੇ ਵਿੱਚ, ਜਿਹਨੇ ਰੱਖਣੇ ਨੇ ਰੱਖ ਲਓ, ਤੁਹਾਨੂੰ ਜੋ ਪਸੰਦ ਆ ਲੈ ਲਓ ਬਾਈ। ਹੁਣ ਆ ਕੇ ਦੇਖ ਲੈ, ਆ ਕੇ ਬਾਹਰ ਨਿਕਲ ਕੇ, ਕਿ ਕੱਲ੍ਹ ਨੂੰ ਨਿਕਲੇਂਗੀ ਬਾਹਰ, ਹੈਂ? ਲਓ ਜੀ ਦੋਸਤੋ, ਕਦੇ ਕੱਲ੍ਹ ਨੂੰ ਮੈਂ ਬਾਈ ਲੈ ਕੇ ਆਇਆ ਸੀ ਸੂਟ, ਇਹ ਕਹਿੰਦੀ ਇਹ ਵਧੀਆ ਨਹੀਂ ਹੈਗੇ ਸੂਟ, ਨਾਲੇ ਇੰਨੇ ਮਹਿੰਗੇ ਤੇ 500-500 ਰੁਪਏ ਦੇ ਤੇ। ਹੁਣ ਦੇਖ ਲਓ 700-700 ਰੁਪਏ ਦਾ ਸੂਟ ਆਇਆ ਹੈ, 200 ਰੁਪਏ ਵੱਧ ਗਏ ਨਾ। ਤੇ ਚਲੋ ਕੋਈ ਗੱਲ ਨਹੀਂ, ਪਰ ਹੁਣ ਆ ਕੇ ਬਾਹਰ ਦੇਖ ਲੈ। ਹਾਂ, ਫਟਾਫਟ ਆ ਜਾਓ ਬਾਹਰ। ਚਲੋ ਜੀ ਦੋਸਤੋ, ਦੇਖੂਗੀ ਆ ਕੇ ਕੀ ਕਹਿੰਦੀ ਆ, ਕਦੇ ਫੇਰ ਆਪਣੀ ਬੌਲੀ ਜਿਹੀ ਨੱਕ ਮਾਰ ਦੇ। ਠੀਕ ਆ, ਚਲੋ ਦੇਖਦੇ ਆ, ਆ ਰਹੀ ਆ ਬਾਹਰ, ਸਾਡੇ ਨਾਲ ਬਣੇ ਰਹੋ ਦੋਸਤੋ। ਲਓ ਜੀ ਦੋਸਤੋ, ਆ ਗਈ ਹੈ ਜੋ ਕਿ ਨਕੋਚਾ ਕੱਢਣੇ ਵਾਲੀ। ਲਓ ਜੀ, ਲਓ ਜੀ, ਕਿਉਂਕਿ ਇਹਦੇ ਕਿਹੜਾ ਪੈਸੇ ਲੱਗਦੇ ਨੇ, ਇਹਦੇ ਕਿਹੜਾ ਪੈਸੇ ਲੱਗਦੇ ਨੇ, ਪੈਸੇ ਤਾਂ ਆਪਣੇ ਲੱਗਦੇ ਨੇ ਦੋਸਤੋ, ਗਰੀਬ ਬੰਦੇ ਦੇ। ਠੀਕ ਹੈ, ਚਲੋ ਜੀ, ਮੈਂ ਕਿਹਾ ਘਰੋਂ ਦੇ ਦੇ, ਇੰਨੇ ਪਏ ਨੇ ਅਲਮਾਰੀ ਭਰੀ ਹੋਈ। ਕਹਿੰਦੀ ਨਹੀਂ ਨਹੀਂ, ਘਰੋਂ ਨਹੀਂ ਦੇਣੇ, ਗਾਹਾਂ ਲੈਣ ਵਾਲੇ ਵੀ ਨਹੀਂ ਪਸੰਦ ਕਰਦੇ ਨਾ, ਪੰਗਾ ਕਿਹੜਾ ਇਹ ਗੱਲ ਦਾ ਏ। ਦੇਖ ਲਓ ਦੋਸਤੋ, ਹੁਣ ਸਮਝ ਨਹੀਂ ਆਉਂਦੀ ਤੇ ਹੁਣ ਲੈ ਕੇ ਆਇਆ।
ਲੈ, ਆਹ ਤਾਂ ਕੋਈ ਗੱਲ ਨਹੀਂ ਬਣੀ। ਇੰਨੇ 'ਚ ਤਾਂ ਡਾਂਗਾਂ ਸੋਟੇ ਫਿਰ ਜਾਂਦੇ ਨੇ, ਜਿੰਨੇ 'ਚ ਤੈਨੇ ਗੱਲ ਕਹਿਤੀ ਇਹ। ਹਾਂ, ਇੰਨੇ ਮਿਹਨਤ ਨਾਲ ਲੈ ਕੇ ਆਇਆ ਪਹਿਲਾਂ, ਦੇਖ ਲੈ, ਆਹ ਲਿਖਿਆ ਹੋਇਆ 750 ਰੁਪਏ। 700 ਰੁਪਏ ਦਾ ਲਾਇਆ, ਦੇਖ ਤਾਂ ਲੈ, ਦੇਖ ਲੈ। ਜਿਹੜੇ ਰੱਖਣੇ ਨੇ ਰੱਖ। ਹੈਂ, ਸੋਹਣੇ ਨੇ। ਚਲੋ ਬਾਈ, ਕੁਛ ਤਾਂ ਹੋਇਆ, ਸੋਹਣੇ ਕਿਹਾ ਏ। ਚਲੋ ਜੀ, ਸੋਹਣੇ ਨੇ। ਠੀਕ ਆ ਦੋਸਤੋ, ਪ੍ਰੂਫ ਆ, ਸੋਹਣੇ ਨੇ। ਦੱਬ ਕੇ ਬੋਲ।
ਆਹੋ।
ਲਓ ਜੀ ਦੋਸਤੋ, ਪੱਕਾ ਪ੍ਰੂਫ ਆ, ਹੁਣ ਆਪਾਂ ਨੇ ਬਦਲਣੇ ਨਹੀਂ, ਕਰਨੇ ਨਹੀਂ ਕੋਈ। ਠੀਕ ਆ ਮਿੱਤਰੋ, ਓਕੇ ਆ ਜੀ। लो जी दोस्तों, आए हैं, सौदा पत्ता लेके आए हैं। देखिए दोस्तों, ये देखिए राशन आया है, घर का राशन आया है दोस्तों। ये थैला भर के आया है, हिंदी में बोलते हैं गट्टे भर का आया है दोस्तों, गट्टे भर के। देखो कितना राशन आया, कितना, देखो जी, पूरा चिट्ठा लिखा हुआ था, पता नहीं कितने महीनों का, पता नहीं कितने सालों का राशन मंगाया। चलो जी दोस्तों, अभी रह गया है सब्जी भाजी, तो वो लेके आएंगे, फिर मिठाई रह गई है, वो लेके आएंगे। ठीक है दोस्तों, चलो जी, मिलते हैं फिर थोड़ी देर में आपको। हेलो दोस्तों, लो जी आ गया हूँ मैं, मंडी से आया हूँ। मंडी में बहुत फ़र्क था वैसे सब्जी वगैरह में, और लेके आया हूँ। देखिए सब्जी और मटर वगैरह, देखिए मटर बहुत महंगे हैं दोस्तों, 300 रुपये किलो, और गोभी है 90 रुपये किलो, और टमाटर वगैरह सारा कुछ महंगा हुआ पड़ा है दोस्तों। गरीब बंदा खाएगा भी क्या, समझ से बाहर है। चलो जी, एक चीज़ रह गई अपने दही और रह गया पनीर। पनीर लेके आएंगे 2 केजी और 3 केजी लेके आएंगे दही, और मेरे हिसाब से और भी लेके आना पड़ेगा सामान, मीठा मूठा भी लेके आना पड़ेगा, बहुत सामान लेके आने पड़ेंगे महाराज, बहुत पैसे लेके जाने पड़ेंगे। चलो दोस्तों, कुछ लेके आएंगे, देखते हैं, जाएंगे बाजार में। खीरे आ गए हैं, मूली रह गई है, मूली ले आएंगे। ठीक है दोस्तों, चलो जी, मिलते हैं फिर थोड़ी देर में आपको। ठीक है मित्रों।